ਰੈਡੀ ਫੁੱਲਚੱਕੀ ਇੱਕ ਭਾਰਤੀ ਪੰਛੀ ਹੈ ਜਿਸ ਦਾ ਵਿਗਿਆਨਕ ਨਾਮ ਡਾਈਕੀਅਮ ਐਜਾਇਲ ਹੈ ਡੰਡੀ। ਇਹ ਫਲਾਵਰਪੈਕਰਜ਼ ਪਰਿਵਾਰ ਦਾ ਇੱਕ ਛੋਟਾ ਜਿਹਾ ਪੰਛੀ ਹੈ ਡੰਡੀ। ਇਸ ਨੂੰ ਪੰਜਾਬੀ ਵਿੱਚ ਫੁੱਲ ਚੁੱਕੀ, ਅੰਗਰੇਜ਼ੀ ਵਿੱਚ ਥਿਕ ਬਿਲਡ ਫਲਾਵਰਪੈਕਰ ਅਤੇ ਹਿੰਦੀ ਵਿੱਚ ਫੂਲ ਸੁੰਘਣੀ ਕਹਿੰਦੇ ਹਨ ਡੰਡੀ। ਇਹ ਆਕਾਰ ਵਿੱਚ ਨੌਂ ਤੋਂ ਦਸ ਸੈਂਟੀਮੀਟਰ ਹੁੰਦਾ ਹੈ ਡੰਡੀ। ਇਸ ਦਾ ਭਾਰ ਸੱਤ ਪੁਆਇੰਟ ਪੰਜ ਤੋਂ ਗਿਆਰਾਂ ਗ੍ਰਾਮ ਤੱਕ ਹੁੰਦਾ ਹੈ ਡੰਡੀ। ਇਸ ਪੰਛੀ ਵੱਲੋਂ ਆਪਣੀ ਪੂਛ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਹਿਲਾਉਂਦੇ ਰਹਿਣ ਦੀ ਵਿਸ਼ੇਸ਼ ਆਦਤ ਹੈ ਡੰਡੀ। ਇਹ ਉੱਪਰੋਂ ਗੂੜ੍ਹੇ ਸਲੇਟੀ ਭੂਰੇ ਰੰਗ ਦੇ ਹੁੰਦੇ ਹਨ ਅਤੇ ਗਲਾ ਚਿੱਟਾ ਹੁੰਦਾ ਹੈ ਡੰਡੀ। ਇਹ ਹੇਠੋਂ ਸਾਰਾ ਖਾਕੀ ਘਸਮੈਲਾ ਹੁੰਦਾ ਹੈ ਡੰਡੀ। ਇਸ ਦੇ ਉੱਪਰ ਗੂੜ੍ਹੀਆਂ ਖਾਕੀ ਟੁੱਟਵੀਆਂ ਲੀਕਾਂ ਹੁੰਦੀਆਂ ਹਨ ਡੰਡੀ। ਇਹਨਾਂ ਦੀ ਚੁੰਝ ਕਾਲੀ, ਕੁਝ ਹੱਦ ਤੱਕ ਮੋਟੀ ਅਤੇ ਭਾਰੀ ਹੁੰਦੀ ਹੈ ਅਤੇ ਅੱਖ ਲਾਲ ਰੰਗੀ ਹੁੰਦੀ ਹੈ ਡੰਡੀ। ਦੋਵੇਂ ਨਰ ਅਤੇ ਮਾਦਾ ਇੱਕੋ ਜਿਹੇ ਹੁੰਦੇ ਹਨ ਡੰਡੀ। ਇਹਨਾਂ ਦੇ ਛੋਟੇ ਬੱਚੇ ਵੱਡਿਆਂ ਦੀ ਤੁਲਨਾ ਵਿੱਚ ਬਹੁਤ ਘੱਟ ਧਾਰੀਦਾਰ ਹੁੰਦੇ ਹਨ ਡੰਡੀ। ਇਹਨਾਂ ਦੀ ਪੂਛ ਦੇ ਖੰਭਾਂ ਦੇ ਸਿਰੇ ਉੱਤੇ ਚਿੱਟੇ ਧੱਬੇ ਹੁੰਦੇ ਹਨ ਡੰਡੀ। ਇਹਨਾਂ ਦੀਆਂ ਬਹੁਤ ਸਾਰੀਆਂ ਉਪ ਪ੍ਰਜਾਤੀਆਂ ਸੰਘਣੇ ਹੇਠਲੇ ਜੰਗਲਾਂ ਵਿੱਚ ਪਾਈਆਂ ਜਾਂਦੀਆਂ ਹਨ। ਨਾਮਜ਼ਦ ਨਸਲ ਨੂੰ ਛੱਡ ਕੇ ਬਾਕੀ ਮੁੱਖ ਤੌਰ ਦਾ ਕਾਸ਼ਤ ਵਾਲੇ ਖੇਤਰਾਂ ਜਾਂ ਖੁੱਲ੍ਹੇ ਜੰਗਲਾਂ ਵਿੱਚ ਪਾਈਆਂ ਜਾਂਦੀਆਂ ਹਨ ਡੰਡੀ। ਫੁੱਲਚੁੱਕੀ ਮੁੱਖ ਤੌਰ ਉੱਤੇ ਫਲਾਂ ਦਾ ਭੋਜਨ ਕਰਦੇ ਹਨ ਅਤੇ ਰੈਡੀ ਸਰਗਰਮ ਪੰਛੀ ਮੁੱਖ ਤੌਰ ਉੱਤੇ ਜੰਗਲਾਂ ਵਿੱਚ ਰੁੱਖਾਂ ਦੇ ਸਿਖਰ ਉੱਤੇ ਦਿਖਾਈ ਦਿੰਦੇ ਹਨ ਡੰਡੀ। ਇਹ ਫੁੱਲ ਅਤੇ ਫਲਾਂ ਦਾ ਰਸ ਪੀਂਦੇ ਹਨ, ਖਾਸ ਕਰਕੇ ਅੰਜੀਰ, ਅੰਜੀਰ ਮੱਕੜੀਆਂ ਅਤੇ ਕੀੜੇ-ਮਕੌੜੇ ਵੀ ਖਾ ਲੈਂਦੇ ਹਨ ਡੰਡੀ। ਪ੍ਰਜਨਨ ਦੇ ਮੌਸਮ ਤੋਂ ਬਾਅਦ ਕਈ ਵਾਰ ਛੋਟੇ ਸਮੂਹਾਂ ਵਿੱਚ ਅਤੇ ਮਿਸ਼ਰਤ ਪ੍ਰਜਾਤੀਆਂ ਦੇ ਝੁੰਡਾਂ ਵਿੱਚ ਰਹਿੰਦੇ ਹਨ ਡੰਡੀ। ਆਲ੍ਹਣਾ ਨੂੰ ਸੁੱਕੇ ਪੱਤੇ ਵਾਂਗ ਛਾਇਆ ਹੋਇਆ ਦਿਖਾਈ ਦਿੰਦਾ ਹੈ, ਜਿਵੇਂ ਕੋਈ ਲਟਕਣ ਵਾਲਾ ਪਰਸ ਹੋਵੇ ਜੋ ਬੂਟਿਆਂ ਦੇ ਬਰੀਕ ਰੇਸ਼ਿਆਂ ਨਾਲ ਬਣਿਆ ਹੋਵੇ ਅਤੇ ਇਹ ਪਤਲੀ ਹਰੀ ਜਟਿਲ ਮਜ਼ਬੂਤ ਸ਼ਾਖਾ ਤੋਂ ਤਿੰਨ ਤੋਂ ਪੰਦਰਾਂ ਮੀਟਰ ਉਚਾਈ ਤੱਕ ਵੇਖਣ ਨੂੰ ਮਿਲਦਾ ਹੈ ਡੰਡੀ। ਭਾਰਤ ਦੇ ਦੱਖਣੀ ਹਿੱਸੇ ਵਿੱਚ ਫੁੱਲਚੁੱਕੀ ਥਿਕ ਬਿਲਡ ਫਲਾਵਰਪੈਕਰ ਦਾ ਪ੍ਰਜਨਨ ਸੀਜ਼ਨ ਦਸੰਬਰ ਤੋਂ ਮਾਰਚ ਤੱਕ ਹੁੰਦਾ ਹੈ ਡੰਡੀ। ਨਰ ਅਤੇ ਮਾਦਾ ਦੋਵੇਂ ਆਲ੍ਹਣਾ ਬਣਾਉਣ ਵਿੱਚ ਹਿੱਸਾ ਲੈਂਦੇ ਹਨ ਡੰਡੀ। ਮੋਟੇ ਬਿਲਡ ਫਲਾਵਰਪੈਕਰ ਦਾ ਆਮ ਕਲੱਚ ਕਈ ਵਾਰੀ ਲਗਭਗ ਤਿੰਨ ਆਂਡੇ ਹੁੰਦਾ ਹੈ, ਪਰ ਦੋ ਤੋਂ ਚਾਰ ਤੱਕ ਵੱਖਰਾ ਹੋ ਸਕਦਾ ਹੈ ਡੰਡੀ। ਪ੍ਰਫੁੱਲਿਤ ਹੋਣ ਦਾ ਸਮਾਂ ਲਗਭਗ ਤੇਰਾਂ ਦਿਨ ਹੁੰਦਾ ਹੈ ਅਤੇ ਚੂਚੇ ਲਗਭਗ ਅਠਾਰਾਂ ਦਿਨਾਂ ਬਾਅਦ ਉਡਾਰੀ ਮਾਰ ਜਾਂਦੇ ਹਨ ਡੰਡੀ। International Union for Conservation of Nature ਨੇ ਇਸ ਪੰਛੀ ਨੂੰ ਸਭ ਤੋਂ ਘੱਟ ਚਿੰਤਾ ਵਜੋਂ ਸੂਚੀਬੱਧ ਕੀਤਾ ਹੈ ਡੰਡੀ। ਭਾਰਤ ਸਰਕਾਰ ਨੇ ਧਾਰੀਦਾਰ ਨੜੀ ਪਿੱਦੀ ਨੂੰ ਜੰਗਲੀ ਜੀਵ ਸੁਰੱਖਿਆ ਐਕਟ ਉੱਨੀ ਸੌ ਬਹੱਤਰ ਦੇ ਸੋਧ ਐਕਟ ਦੋ ਹਜ਼ਾਰ ਬਾਈ ਨਾਲ ਐਕਟ ਦੇ ਸ਼ਡਿਊਲ ਦੋ ਵਿੱਚ ਰੱਖ ਕੇ ਸੁਰੱਖਿਆ ਦਿੱਤੀ ਹੈ ਡੰਡੀ।